ਆਪਾਂ ਕਿੱਥੇ ਖੜ੍ਹੇ ਹਾਂ ਯਾਰ? ਜਿਹੜਾ ਆਪਣਾ ਵਜ਼ੀਰ ਹੈ, ਆਪਾਂ ਉਹਨੂੰ ਨਹੀਂ ਸੰਭਾਲ ਰਹੇ। ਜਿਹੜਾ ਪ੍ਰਮਾਤਮਾ ਤੇ ਥੋਡੇ ਵਿਚਕਾਰ 'ਚ ਇੱਕ ਵਜ਼ੀਰ ਹੈ ਨਾ, ਰੋਜ਼ ਥੋਡੇ ਖੇੜੇ ਦੀ, ਥੋਡੇ ਪਿੰਡ ਦੀ ਅਰਦਾਸ ਕਰਦਾ ਹੈ, ਸੁੱਖ ਖੈਰ ਮੰਗਦਾ ਹੈ, ਉਹਨੂੰ ਆਪਾਂ ਯਾਰ 5-10 ਹਜ਼ਾਰ, 10,000 ਰੁਪਏ ਦੇ ਸਕਦੇ ਹਾਂ ਬਸ। ਢੋਂਗੀ ਬਾਬਿਆਂ ਨੂੰ, ਢੋਂਗੀ ਬਾਬਿਆਂ ਨੂੰ 4-4 ਲੱਖ, 2.5-2.5 ਲੱਖ ਰੁਪਏ 2-2 ਘੰਟਿਆਂ ਦਾ ਮਿਲਦਾ। ਇੱਕ ਹੈੱਡ ਗ੍ਰੰਥੀ ਨੂੰ 5-10 ਹਜ਼ਾਰ ਰੁਪਈਆ ਮਸਾਂ। 2000 ਰੁਪਏ ਦੀ ਕੀ ਉਹਨੂੰ, ਜੇ ਤੁਸੀਂ ਅਖੰਡ ਪਾਠ ਸਾਹਿਬ ਰਖਾਉਂਦੇ ਹੋ, ਉਹ ਦੇ ਦਿੰਦੇ ਹੋਣਗੇ। ਵੀ ਬਸ ਉਹਦੀ ਇੰਨੀ ਕੁ ਕਦਰ ਹੈ ਗ੍ਰੰਥੀ ਸਿੰਘ ਦੀ, ਜਿਹੜਾ ਰੋਜ਼ ਤੁਹਾਡੇ ਪਿੰਡ ਦੀ ਸੁੱਖ ਖੈਰ ਮੰਗਦਾ ਹੈ। ਜੇ ਤੁਸੀਂ ਉਹਦਾ ਚੰਗੀ ਤਰ੍ਹਾਂ ਵਿਚਰੋ ਨਾ, ਉਹ ਰੋਜ਼ ਦਿਲੋਂ ਅਰਦਾਸ ਕਰੇ, ਪਿੰਡ ਦੀ ਸੁੱਖ ਖੈਰ ਮੰਗੇ, ਜਿਹੜੇ ਪਿੰਡਾਂ ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ ਦਿਨ ਪਰ ਦਿਨ ਮਾੜੇ ਮੋਟੇ, ਉਹ ਠੀਕ ਰਹਿਣ।